ਲਓ ਜੀ, ਅੱਜ ਆਪਾਂ ਪਹੁੰਚੇ ਹੋਏ ਸੀ ਮੇਲੇ ਤੇ, ਸਾਹਨੇ ਵਾਲੇ ਦਾ ਐਗਰੀ ਐਕਸਪੋ ਮੇਲਾ ਹੋ ਰਿਹਾ ਤੇ ਉਹਦੇ ਬਾਹਰ ਭਰਾ ਨੇ ਸਟਾਲ ਲਾਈ ਵੀ ਆ ਬਾਹਰੇ, ਤੇ ਉਹ ਆਪਾਂ ਦੇਖੀ, ਮੈਂ ਕਿਹਾ ਚੱਲ ਦੇਖੀਏ ਕੀ ਕੀ ਚੀਜ਼ਾਂ ਪਈਆਂ ਨੇ। ਤੇ ਇਹ ਭਰਾ ਹੋਣੀ ਆਏ ਹੋਏ ਨੇ ਜੇ ਐਸ ਡੀ ਐਗਰੀਕਲਚਰ ਵਰਕਸ, ਪਿੰਡ ਪੱਖੋ ਕਲਾਂ, ਬਰਨਾਲਾ। ਤੇ ਇਹਨਾਂ ਕੋਲ ਟੀਪਾਂ ਨੇ, ਠੀਕ ਆ, ਕਈ ਚੀਜ਼ਾਂ ਨੇ, ਗੈਸ ਵਾਲਾ ਚੁੱਲ੍ਹਾ ਹੋ ਗਿਆ, ਇਹ ਵੱਖਰੀਆਂ ਜਾਂ ਚੀਜ਼ਾਂ ਬਣਾਈਆਂ ਹੋਈਆਂ ਨੇ। ਕੀ ਇਹਨਾਂ ਦੀ ਖਾਸੀਅਤ ਆਪਾਂ ਬਾਈ ਨੂੰ ਪੁੱਛਦੇ ਆ ਤੇ ਕੀ ਰੇਟ ਹੈ ਇਹਦਾ ਤੇ ਕਿਵੇਂ ਤੁਸੀਂ ਘਰੇ ਮੰਗਾ ਸਕਦੇ ਹੋ, ਤੁਹਾਨੂੰ ਸਾਰੀ ਡਿਟੇਲ ਦਿੰਦੇ ਆਪਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਬਾਈ ਤੁਹਾਨੂੰ ਵੀ ਸਤਿ ਸ੍ਰੀ ਅਕਾਲ ਜੀ।
ਤੇ ਵੀਰੇ, ਜਿੱਦਾਂ ਆਪਾਂ ਉਰੇ ਮੇਲੇ ਤੇ ਆਏ ਹੋਏ ਸੀ, ਤੁਸੀਂ ਇਹ ਟੀਪਾਂ ਰੱਖੀਆਂ ਵੀਆਂ ਨੇ, ਇਹ ਦੂਸਰਿਆਂ ਨਾਲੋਂ ਵੱਖਰੀਆਂ ਨੇ, ਇਹਦੇ ਵਿੱਚ ਕੀ ਖਾਸ ਹੈ ਜਾਂ ਤੁਸੀਂ ਦੂਸਰਿਆਂ ਨਾਲੋਂ ਵੱਖਰਾ ਕਰਿਆ ਹੋਇਆ ਜੀ?
ਹਾਂਜੀ, ਇੱਕ ਤਾਂ ਜੀ ਆਪਣਾ ਜੇਐਸਡੀ ਦਾ ਲੋਗੋ ਆ ਜੀ।
ਓਕੇ।
ਤੇ ਇਹ ਟੀਪ ਬਣਾਈ ਹੈ ਜੀ ਆਪਾਂ ਫਿਲਟਰ ਵਾਲੀ।
ਓਕੇ।
ਆਪਾਂ ਪਹਿਲੇ ਬੰਦੇ ਆ ਜੀ, ਫਿਲਟਰ ਵਾਲੀ ਟੀਪ ਅੱਜ ਤੱਕ ਕਿਸੇ ਨੇ ਹੋਰ ਬਣਾਈ ਨਹੀਂ ਜੀ।
ਅੱਛਾ, ਇਹ ਫਿਲਟਰ ਕੀ ਕੰਮ ਕਰਦਾ ਜੀ?
ਇਹ ਕਚਰਾ ਸੌ ਦਾ ਸੌ ਪਰਸੈਂਟ ਰੋਕੂ, ਪਾਣੀ ਰੋਕੂ ਜੀ।
ਅੱਛਾ, ਮਤਲਬ ਇਹ ਉਰੇ ਜੇ ਆਪਾਂ ਕਚਰਾ ਏ ਉਹ ਤਾਂ ਰੋਕਣਾ ਹੀ ਰੋਕਣਾ, ਜਿਹੜਾ ਪਾਣੀ ਆ ਉਹ ਵੀ ਨਹੀਂ ਕ੍ਰਾਸ ਹੁੰਦਾ।
ਹਾਂ, ਜਿਹੜਾ ਦੋ ਚਾਰ ਚਮਕੇ ਤੇਲ ਦੇ ਵਿੱਚ ਪਾਣੀ ਹੁੰਦਾ ਉਹ ਵੀ ਲੰਘਦਾ ਨਹੀਂ ਜੀ।
ਓਕੇ।
ਹਾਂਜੀ ਹਾਂਜੀ।
ਤੇ ਮਤਲਬ
ਬਾਕੀ ਇਹ ਆਪਣੀ ਪੂਰੀ ਹੈਵੀ ਬਣਾਈ ਹੋਈ ਆ, ਐ ਦੂਜੀਆਂ ਟੀਪਾਂ ਵਾਂਗੂ ਟੀਨ ਨਹੀਂ ਹੈਗਾ ਵੀ ਵਿੰਗੀ ਹੋ ਜੂ ਜਾਂ ਟੁੱਟ ਜੂਗੀ।
ਅੱਛਾ ਜੀ।
ਲਾਈਫ ਟਾਈਮ ਦੀ ਇਹਦੀ ਵੈਲਿਡਿਟੀ ਹੈ ਜੀ।
ਮਤਲਬ ਫਿਲਟਰ ਖਰਾਬ ਖਰੂਬ ਤਾਂ ਨਹੀਂ ਹੁੰਦਾ ਛੇਤੀ?
ਫਿਲਟਰ ਦੀ ਇੱਕ ਸਾਲ ਦੀ ਆਪਣੀ ਗਾਰੰਟੀ ਹੈ ਜੀ। ਇੱਕ ਸਾਲ ਤੱਕ ਫਿਲਟਰ ਨੂੰ ਖਰਾਬ ਹੁੰਦਾ ਤਾਂ ਆਪਾਂ ਅਗਲੇ ਦੇ ਘਰੇ ਆਨਲਾਈਨ ਭੇਜਾਂਗੇ, ਬਿਨਾਂ ਪੈਸਿਆਂ ਤੋਂ ਭੇਜਾਂਗੇ।
ਇੱਕ ਸਾਲ ਦੀ ਗਾਰੰਟੀ ਦਿੰਦੇ ਹੋ। ਠੀਕ ਹੈ ਜੀ।
ਉਦੋਂ ਬਾਅਦ ਦੇ ਵਿੱਚ ਫਿਲਟਰ ਖਰਾਬ ਹੁੰਦਾ ਫਿਰ ਵੀ ਆਪਾਂ ਅਗਲੇ ਦੇ ਘਰੇ ਭੇਜਾਂਗੇ ਜੀ, ਬਿਨਾਂ ਪੈਸਿਆਂ ਤੋਂ ਭੇਜਾਂਗੇ। ਫਿਰ ਢਾਈ ਸੌ ਰੁਪਏ ਦਾ ਫਿਲਟਰ ਹੈ ਜੀ।
ਜੀ। ਮਤਲਬ ਜੇ ਸਾਲ ਦੇ ਬਾਅਦ ਖਰਾਬ ਹੁੰਦਾ ਤਾਂ ਤੁਹਾਡੇ ਕੋਲ ਮਿਲ ਜਾਊਗਾ, ਤੁਸੀਂ ਘਰੇ ਭੇਜ ਦੇਂਗੇ ਉਹ।
ਹਾਂਜੀ ਹਾਂਜੀ, ਘਰੇ ਭੇਜਾਂਗੇ ਜੀ ਆਪਾਂ ਅਗਲੇ ਦੇ ਆਨਲਾਈਨ।
ਮਤਲਬ ਢਾਈ ਸੌ ਦਾ ਏ, ਇੱਕ ਸਾਲ ਦੀ ਗਾਰੰਟੀ ਆ, ਉਹ ਫ੍ਰੀ ਭੇਜेंगे ਉਹ।
ਹਾਂਜੀ ਹਾਂਜੀ, ਇੱਕ ਸਾਲ ਦੇ ਵਿੱਚ ਸਾਡਾ ਜੀ, ਉਦੋਂ ਫ੍ਰੀ ਭੇਜਾਂਗੇ ਜੀ, ਫਿਰ ਵੀ ਘਰੇ ਭੇਜਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਜਿੱਦਾਂ ਮਤਲਬ ਆਪਾਂ ਕਹਿ ਦਈਏ ਕਿੰਨੇ ਕੁ ਲ- ਮਿੰਟ 'ਚ ਕਿੰਨਾ ਕੁ ਤੇਲ ਪਾ ਦਿੰਦੀ ਆ?
ਹਾਂਜੀ ਹਾਂਜੀ। ਇਹ ਇੱਕ ਮਿੰਟ ਦੇ ਵਿੱਚ ਵੀਹ ਤੋਂ ਪੱਚੀ ਲੀਟਰ ਤੇਲ ਲੰਘਦਾ ਇਹਦੇ ਵਿੱਚ ਜੀ।
ਇੱਕ ਮਿੰਟ 'ਚ?
ਹਾਂਜੀ, ਫੁੱਲ ਤੇਲ ਖਰੀਦੇ, ਵੀਹ ਲੀਟਰ ਵਾਲੀ ਢੋਲੀ ਦੇ ਉੱਤੇ ਮੁੱਧੀ ਮਾਰ ਦਿਓ ਤੁਸੀਂ, ਟੀਪ ਭਰ ਜੇ ਆਪਾਂ ਟੀਪ ਫ੍ਰੀ ਦੇਵਾਂਗੇ।
ਹਾਂ। ਅੱਛਾ, ਵੀ ਨਹੀਂ ਟੀਪ ਭਰ ਜਾਂਦੀ ਆ, ਤੇਲ ਡੁੱਲ ਜਾਂਦਾ, ਵੀ ਇਹ ਭਰਦੀ ਨਹੀਂ, ਇਹਦੀ ਖਿਚਾਈ ਜਾਂਦੀ ਆ, ਜਿੰਨਾ ਮਰਜ਼ੀ ਤੇਲ ਕਾਈ ਪਾਈ ਚਲੋ।
ਹਾਂ, ਤੇਲ ਡੁੱਲ ਜਾਂਦਾ, ਭਰਦੀ ਨਹੀਂ ਜੀ ਕਿੰਨੀ ਫੁੱਲ ਫਿਲਟਰ ਬਹੁਤ ਵੱਡਾ ਨਾ ਜੀ।
ਓਕੇ।
ਹਾਂਜੀ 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 ਹਾਂਜੀ।
ਫਿਲਟਰ ਕਾਫੀ ਵੱਡਾ ਏ। ਤੇ ਇਹ ਤੋਂ ਬਿਨਾਂ ਵੀਰੇ ਹੋਰ ਕੀ ਕੀ ਬਣਾਉਣੇ ਤੁਸੀਂ?
ਬਾਕੀ ਇੱਕ ਹੋਰ ਇਹਦੇ ਵਿੱਚ ਮੰਨ ਕੇ ਚਲੋ ਵੀ ਜਿਹੜਾ ਆਪਣੇ ਆ ਆਮ ਟੀਪਾਂ ਹੁੰਦੀਆਂ ਉਹ ਵਿੰਗੀਆਂ ਹੋ ਜਾਂਦੀਆਂ ਜੀ, ਇਹ ਪੂਰੀ ਹੈਵੀ ਬਣਾਈ ਹੋਈ ਹੈ ਜੀ ਆਪਣੀ, ਘੱਟੋ ਘੱਟ ਦੋ ਕਿਲੋ ਇਹਦੇ ਵਿੱਚ weight ਆ ਜੀ।
ਜੀ। ਓਕੇ। ਇਹਦਾ ਆਪਦਾ weight ਦੋ ਕਿਲੋ ਆ।
ਹਾਂ, ਵਿੰਗੀ ਬੁੰਗੀ ਹੋਣ ਦਾ ਕੋਈ ਮਸਲਾ।
ਵੀ ਜਿਵੇਂ ਕਈ ਵਾਰ ਕੇਨ ਰੱਖ ਕੇ ਪਾਉਣੇ ਆ ਹਨਾ, ਵਿੰਗੀ ਹੋ ਜਾਂਦੀ ਆ, ਤੇਲ ਡੁੱਲ ਜਾਂਦਾ।
ਹਾਂ, ਵੀਹ ਲੀਟਰ ਵਾਲਾ ਕੇਨ ਧਰੋ, ਪੰਜਾਹ ਲੀਟਰ ਵਾਲਾ ਕੇਨ ਧਰੋ, ਕੋਈ ਐ ਵਿੰਗੀ ਬੁੰਗੀ ਹੋਣ ਦਾ ਕੋਈ ਮਸਲਾ ਨਹੀਂ ਜੀ ਇਹਦਾ।
ਅੱਛਾ। ਓਕੇ।
ਹਾਂਜੀ ਹਾਂਜੀ।
ਤੇ ਇਹ
ਬਾਕੀ ਆਪਣੇ ਏਜੰਸੀ ਵਾਲੇ ਜੀ ਆਏ ਸਰਵਿਸ ਤੇ ਫਿਲਟਰ ਆਪਣੇ ਕੱਢ ਕੇ ਛੱਡ ਦਿੰਦੇ ਨੇ ਜੀ।
ਜੀ
ਡੀਜ਼ਲ ਫਿਲਟਰ ਸਾਢੇ ਚਾਰ ਪੰਜ ਸੌ ਦੇ ਪੀਰੀ ਦੇ ਡੀਜ਼ਲ ਫਿਲਟਰ ਨੇ।
ਪੱਕੀ ਗੱਲ ਆ ਜੀ। ਹਾਂਜੀ।
ਇੱਕ ਟੈਂਕੀ ਦੇ ਵਿੱਚ ਪੈਲਸਨ ਫਿਲਟਰ ਹੁੰਦਾ ਜੀ, ਉਹ ਬੰਦ ਹੋ ਜਾਂਦਾ ਜੀ।
ਜੀ। ਹਾਂਜੀ।
ਜੇ ਟੀਪ ਨਾਲ ਤੇਲ ਪਾਓਗੇ ਨਾ ਤਾਂ ਪੈਲਸਨ ਫਿਲਟਰ ਬੰਦ ਹੋਵੇ ਜੀ।
ਹਾਂਜੀ।
ਬਾਕੀ ਤੇ ਦੂਜੇ ਆਪਣੇ ਫਿਲਟਰ ਹੁੰਦੇਗੇ ਉਹਨਾਂ ਨੂੰ ਆਈ ਸਰਵਿਸ ਤੇ ਬਦਲਣ ਦੀ ਲੋੜ ਨਹੀਂ ਜੀ।
ਹਾਂ,
ਜਿਹਦੇ ਨਾਲ ਪਾਓਗੇ ਘੱਟੋ ਘੱਟ ਵੀਹ ਸਰਵਿਸਾਂ ਬਾਅਦ ਉਹ ਫਿਲਟਰ ਬਦਲਣੇ ਪੈਣਗੇ।
ਮਤਲਬ ਆਪਾਂ ਕਹਿਣ ਦਾ ਮਤਲਬ ਜੇ ਬੰਦੇ ਨੇ ਟੀਪ ਲੈਣੀ ਆ,
ਦਸ ਹਜ਼ਾਰ ਰੁਪਏ ਦਾ ਫਾਇਦਾ ਤਾਂ ਉਹ ਉੱਥੇ ਹੀ ਕਰਤਾ ਨੇ।
ਮਤਲਬ ਟੀਪ ਮਤਲਬ ਟੀਪ ਤਾਂ ਲੋਕ ਲੈਂਦੇ ਹੀ ਨੇ, ਜੇ ਆਹ ਟੀਪ ਲੈਂਦੇ ਆ ਫਾਇਦਾ ਤਾਂ ਤੇਲ ਦਾ ਛੇਤੀ ਪੈਣਾ ਹੀ ਪੈਣਾ, ਤੇ ਨਾਲ ਟਰੈਕਟਰ ਦੇ ਫਿਲਟਰਾਂ ਦਾ ਖਰਚਾ ਵੀ ਬਚਾਉਂਦੀ ਆ।
ਹਾਂਜੀ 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 ਹਾਂਜੀ। ਫਿਲਟਰਾਂ ਦਾ ਖਰਚਾ ਹੀ ਬਚਾਉਂਦੀ ਹੈ ਜੀ।
ਮਤਲਬ ਕਈ ਵਾਰ ਹਾਂ, ਤੇਲ ਬੰਦ ਹੋ ਜਾਏ, ਟਰੈਕਟਰ ਹਵਾ ਲੈ ਜਾਂਦਾ, ਉਹ 'ਚ ਵੀ ਪੰਪ ਦਾ ਨੁਕਸਾਨ ਹੋ ਜਾਂਦਾ।
ਬਾਕੀ ਪੰਪ ਨੂੰ ਤਾਂ ਬਚਾਉਣਾ ਬਚਾਉਣਾ ਹੈਗੀ ਹੈ। ਤੇਲ ਪੰਪ ਦਾ ਨੁਕਸਾਨ ਹੁੰਦਾ ਜੀ। ਮੰਨ ਕੇ ਚਲੋ ਜਦੋਂ ਹਵਾ ਲੈਂਦਾ ਆਪਾਂ ਨੂੰ ਟੂਟੀ ਆ ਪਲਸਨ ਫਿਲਟਰ ਬੰਦ ਹੁੰਦਾ ਆਪਣਾ, ਉਦੋਂ ਆਪਾਂ ਨੂੰ ਟੂਟੀ ਖੋਲ੍ਹਣੀ ਪੈਂਦੀ ਟਰੈਕਟਰ ਦੀ।
ਜੀ ਜੀ
ਉਦੋਂ ਬਾਅਦ ਜਦੋਂ ਟੂਟੀ ਖੋਲ੍ਹ ਲਈ, ਜਦੋਂ ਉੱਥੇ ਤਾਂ ਹੱਥ ਲਾਉਣਾ ਪੈਂਦਾ ਜੀ, ਉਂਗਲ ਲਾਉਣੀ ਪੈਂਦੀ ਹੈ ਜਾਂ ਉਹ ਉੱਥੇ ਜਦੋਂ ਤੇਲ ਆਪਣਾ ਤਿੰਨ ਚਾਰ ਲੀਟਰ ਡੁੱਲੀ ਜਾਂਦਾ, ਚਾਰ ਪੰਜ ਸੌ ਦਾ ਤਾਂ ਤੇਲ ਹੀ ਡੁੱਲ ਜਾਂਦਾ ਆਪਣਾ।
ਹਾਂਜੀ ਜੀ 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 ਸਹੀ ਗੱਲ ਆ ਜੀ, ਸਹੀ ਗੱਲ ਆ।
ਜਿਹੜਾ ਟਾਈਮ ਖਰਾਬ ਹੁੰਦਾ ਉਹ ਅੱਡਾ, ਜਿਹੜਾ ਗਰਮ ਹੁੰਦਾ ਜੀ ਉਦੋਂ ਇੰਜਨ, ਉਦੋਂ ਹੱਥ ਮੱਚਦੇ ਉਹ ਅਲੱਗ ਨੇ, ਉਹ ਮੁੱਕ ਦੇ ਮਸਲੇ ਆ।
ਉਹ ਅਲੱਗ ਆ ਜੀ। ਜੀ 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 ਨਾਲੇ ਵੀਰੇ ਜੇ ਹਵਾ ਲੈ ਜਾਏ ਟਰੈਕਟਰ ਤੇ ਪੰਪ, ਡੀਜ਼ਲ ਪੰਪ ਦਾ ਵੀ ਬਹੁਤ ਨੁਕਸਾਨ ਹੁੰਦਾ।
ਹਾਂ, ਬਹੁਤ ਪਰ ਉਹ ਹੁੰਦਾ ਜੀ, ਨੁਕਸਾਨ ਹੁੰਦਾ ਜੀ।
ਠੀਕ ਆ ਜੀ,
ਅੱਜ ਕੱਲ੍ਹ ਹੁਣ ਜਦੋਂ ਆਪਾਂ ਡੀਜ਼ਲ ਪੰਪ ਕਰਾਉਣੇ ਜੀ, ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਏ ਡੀਜ਼ਲ ਪੰਪ ਤੇ ਲੱਗਦਾ ਰੀਜਨਲ ਦਾ ਡੀਜ਼ਲ।
ਸਹੀ ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਇਹ ਸਾਰੇ ਕਲਰ ਟਰੈਕਟਰਾਂ ਦੇ ਹਿਸਾਬ ਨਾਲ ਆਪਣੇ ਕੋਲ ਕਲਰ ਨੇ।
ਤੇ ਰੰਗ ਸਾਰੇ ਨੇ, ਜਿਹੜਾ ਮਰਜ਼ੀ ਰੰਗ ਲੈ ਲਓ।
ਹਾਂ, ਕਲਰ ਸਾਰੇ ਲੈ ਲਓ।
ਤੇ ਜੇ ਆਪਾਂ ਵੀਰੇ ਇਹਦੀ ਰੇਟ ਦੀ ਗੱਲ ਕਰੀਏ, ਤੁਸੀਂ ਰੇਟ ਕੀ ਰੱਖਿਆ?
ਇਹਦਾ ਰੇਟ ਹੈਗਾ ਜੀ ਮੰਨ ਕੇ ਚਲੋ ਪੰਦਰਾਂ ਸੌ ਰੁਪਈਆ ਆਨਲਾਈਨ ਪੰਦਰਾਂ ਸੌ ਰੁਪਏ ਦੇ ਦਿੰਦੇ ਜੀ ਆਪਾਂ।
ਪੰਦਰਾਂ ਸੌ ਰੁਪਿਆ ਜੀ।
ਤੇ ਅੱਜ ਮੇਲੇ ਤੇ ਆਏ ਹੋਏ ਸੀਗੇ ਜੀ, ਇੱਥੇ ਅੱਜ ਆਪਣਾ ਡਿਸਕਾਊਂਟ ਕਰਿਆ ਹੋਇਆ ਹਾਂ, ਅੱਜ ਇੱਥੇ ਅੱਜ ਤੇਰਾਂ ਸੌ ਰੁਪਏ ਜੀ।
ਅੱਜ ਉਰੇ ਮੇਲੇ ਤੇ ਡਿਸਕਾਊਂਟ ਦੀ, ਅੱਜ ਉਰੇ ਮੇਲੇ ਤੇ ਕੀ ਰੇਟ ਸੀ? ਤੇਰਾਂ ਸੌ ਰੁਪਿਆ।
ਹਾਂ, ਦੋ ਸੌ
ਜੇ ਮਤਲਬ ਕੋਈ ਭਰਾ ਆਨਲਾਈਨ ਤੋਂ ਤੋਂ ਮੰਗਾਉਂਦਾ
ਆਨਲਾਈਨ ਸਾਥੋਂ ਮੰਗਾਉਂਦਾ ਜੀ, ਆਪਾਂ ਆਨਲਾਈਨ ਘਰੇ ਪਹੁੰਚਦੀ ਕਰਾਂਗੇ ਜੀ, ਸਪੀਡ ਪੋਸਟ ਕਰ ਦਿੰਦੇ ਹਾਂ, ਡਾਕ ਰਾਹੀਂ ਭੇਜ ਦਿੰਦੇ ਹਾਂ।
ਜੀ, ਉਹਦਾ ਖਰਚਾ
ਅਗਲਾ ਆਪਾਂ ਉਹਦਾ ਹੁੰਦਾ ਜੀ ਡੇਢ ਸੌ ਰੁਪਏ ਖਰਚਾ।
ਉਹ ਉਹ ਕਿਹੜਾ ਮੰਗਾਊ ਉਹ ਤੇ ਪਊਗਾ।
ਉਹ ਹਾਂ, ਉਹ ਤੇ ਪਊਗਾ ਜੀ, ਉਹ ਅਲੱਗ ਲਵਾਂਗੇ ਜੀ।
ਠੀਕ ਆ। ਇਹ ਤੋਂ ਬਿਨਾਂ ਵੀਰੇ ਹੋਰ ਤੁਸੀਂ ਕੀ ਕੀ ਬਣਾਉਂਦੇ ਹੋ ਫਿਰ?
ਹੋਰ ਬਣਾਉਣੇ ਆ ਜੀ ਆਪਾਂ ਮੰਨ ਕੇ ਚਲੋ ਇੱਕ ਦੇਖੀ ਪੁੱਤ ਮੜਾ,
ਇੱਧਰ ਜੀ। ਅੱਛਾ, ਚੁੱਲ੍ਹਾ ਇੱਕ,
ਹੋਰ ਬਣਾਉਣੇ ਇੱਕ ਆਪਾਂ ਗੋਬਰ ਗੈਸ ਵਾਲਾ ਚੁੱਲ੍ਹਾ ਜੀ।
ਇਹ 'ਚ ਕੀ ਖਾਸੀਅਤ ਹੈ ਜੀ?
ਇਹ ਮੰਨ ਕੇ ਚਲੋ ਵੀ ਇਹਦਾ ਅੱਠ ਨੌ ਕਿਲੋ ਦੇ ਲਵੇ ਲਾਉਣੇ ਤਾਂ weight ਆ ਜੀ, ਪੂਰਾ ਹੈਵੀ ਐਂਗਲ ਦਾ ਬਣਾਇਆ ਹੋਇਆ, ਆਪਾਂ ਖੁਦ ਬਣਾਉਣੇ ਆ ਜੀ ਇਹ।
ਸਹੀ ਗੱਲ ਹੈ। ਓਕੇ
ਤੇ ਇੱਕ ਇਹਦੀ ਆਹ ਜਿਹੜੀਆਂ ਭੱਠੀਆਂ ਹੁੰਦੀਆਂ ਜੀ, ਇਹ ਵੀ ਪੂਰੀਆਂ ਹੈਵੀ ਜਿਸਤੀ ਨਾਲੀਆਂ ਵਾਲੀਆਂ ਨੇ ਜੀ ਇਹ।
ਜੀ, ਓਕੇ।
ਇਹ ਐ ਨਹੀਂ ਵੀ ਦੂਜਾ ਟੀਨ ਜਾਂ ਵੀ ਛੇਤੀ ਖਰਾਬ ਹੋ ਜਾਣੀ ਹੈ ਇਹਦੇ।
ਮਤਲਬ ਇਹਦੀ ਲਾਈਫ ਉਹਦੇ ਨਾਲੋਂ ਬਹੁਤ ਜ਼ਿਆਦਾ ਆ।
ਹਾਂਜੀ, ਬਾਕੀ ਛੇਤੀ ਛੇਤੀ ਇਹ ਖਰਾਬ ਹੋਣ ਵਾਲਾ, ਇਹਦੇ 'ਚ ਕੋਈ ਮਸਲਾ ਨਹੀਂ ਹੈ।
ਆਹ ਕੀ ਚੀਜ਼ ਨਾਲ ਦਿੰਦੇ ਹੋ?
ਇਹ ਨਾਲ ਦਿੰਦੇ ਆ ਜੀ ਇਹਦੇ ਚਮਟਾ ਤੇ ਖੁਰਚਣਾ।
ਅੱਛਾ, ਨਾਲ ਦਿੰਦੇ ਹੋ ਵੀ ਬਰਤਨ ਨੂੰ ਇਹਦੇ ਤੇ
ਹਾਂ ਹਾਂ, ਇਹ ਨਾਲ ਦਿੰਦੇ ਆ ਜੀ। ਆਹ ਦਰਾਜ ਵੀ ਲਾਇਆ ਹੋਇਆ ਆਪਣਾ ਇਹਦੇ ਜੀ, ਇਹ ਨਾ ਇਹਦੇ ਵਿੱਚ ਸਮਾਨ ਧਰ ਲਓ।
ਜੀ। ਜੀ,
ਤੇ ਇੱਧਰ ਆਪਣੇ ਬੇਲਣਾ ਟੰਗਣ ਵਾਸਤੇ ਆ ਕੁੰਡੇ ਲਾਏ ਹੋਏ ਨੇ ਜੀ, ਵੀ ਮੰਨ ਹਾਂ ਉੱਠਣ ਦੀ ਨਹੀਂ ਲੋੜ ਜੀ।
ਪੂਰਾ ਪ੍ਰਬੰਧ ਕਰਿਆ ਹੋਇਆ। ਠੀਕ ਆ, ਠੀਕ।
ਆਹ ਜੇਸਡੀ ਆਪਣਾ ਲੋਗੋ ਹੈ।
ਤੇ ਜੇ ਵੀਰੇ ਦੀ ਕੋਈ ਆਪਾਂ ਗੱਲ ਕਰੀਏ ਗਾਰੰਟੀ ਗਰੰਟੀ
ਇਹ ਇਹ ਆਨਲਾਈਨ ਵੀ ਗਾਰੰਟੀ ਦੀ ਕੋਈ ਹੁੰਦੀ ਨਹੀਂ ਇਹਦੀ ਛੇਤੀ ਛੇਤੀ, ਲਾਈਫ ਟਾਈਮ ਹੀ ਹੈ।
ਲਾਈਫ ਟਾਈਮ ਆ ਵੀ ਚੱਲੂ।
ਹਾਂਜੀ ਹਾਂਜੀ, ਬਾਕੀ ਸਿਰੇ ਇਹ ਇਹ ਵੀ ਆਪਾਂ ਆਨਲਾਈਨ ਵੀ ਭੇਜਦੇ ਹਾਂ ਜੀ, ਇਹ ਇਹ ਵੀ ਘਰੇ ਭੇਜਦੇ।
ਤੇ ਇਹਦਾ ਜੇ ਆਪਾਂ ਰੇਟ ਦੀ ਗੱਲ ਕਰੀਏ?
ਇਹਦਾ ਰੇਟ ਹੈਗਾ ਛੱਬੀ ਸੌ ਰੁਪਏ ਜੀ, ਛੱਬੀ ਸੌ ਰੁਪਏ ਰੇਟ ਆ ਜੀ।
ਛੱਬੀ ਸੌ ਰੁਪਿਆ ਜੀ।
ਤਿੰਨ ਸਵਾ ਤਿੰਨ ਸੌ ਰੁਪਏ ਦਾ, ਸਾਢੇ ਤਿੰਨ ਸੌ ਦੇ ਲਵੇ ਲਾਉਣੇ ਖਰਚਾ ਆ ਜਾਂਦਾ ਸਪੀਡ ਪੋਸਟ।
ਉਹ ਤਾਂ ਠੀਕ ਆ। ਮਤਲਬ ਜੇ ਆਪਾਂ ਜਿਹੜੇ ਆਮ ਲੈਂਦੇ ਆ ਜਿਹੜਾ ਟੀਨਾ ਦੂਏ ਹੁੰਦੇ ਚਾਦਰ ਦੇ, ਉਹ ਵੀ ਇਦੋਂ ਵੱਧ ਮਹਿੰਗੇ ਨੇ।
ਉਹ ਤਾਂ ਉਹ ਤਾਂ ਟੀਨ ਹੀ ਆ ਜੀ, ਉਹ ਤਾਂ ਟੀਨ ਆ ਜਮਾ ਜੀ, ਉਹ ਤਾਂ ਕਿਸੇ ਕੰਮ ਹੀ ਨਹੀਂ, ਉਹ ਤਾਂ ਚੱਲਦੀ ਸਾਰੇ ਦੋ ਤਿੰਨ ਮਹੀਨੇ ਨੇ ਜੀ।
ਓਕੇ।
ਹਾਂਜੀ ਹਾਂਜੀ, ਇਹ ਤਾਂ ਇਹ ਤਾਂ ਸਾਲਾਂ ਵਧੀ ਚੱਲਣ ਵਾਲੀ ਚੀਜ਼ ਹੈ ਜੀ।
ਇਹਦਾ ਇਹ ਲੰਬਾ ਚੱਲਦਾ ਕਹਿਣ ਦਾ। ਅੱਛਾ, ਇਹ ਤੋਂ ਬਿਨਾਂ ਹੋਰ ਵੀ ਨੇ, ਜਿਵੇਂ ਤੁਸੀਂ ਉਹ ਉਹ ਤੇ ਕਹੀ ਯਾਰ, ਹੋਰ ਕੀ ਕੀ ਤਿਆਰ ਕਰਦੇ ਹੋ
ਇੱਕ ਇਹ ਕਹੀਆਂ ਬਣਾਉਣੇ ਜੀ, ਇਹ ਫਿਲਹਾਲ ਆਪਣੇ ਕੋਲੇ ਖਤਮ ਨੇ ਜੀ।
ਜੀ?
ਇਹਦੇ ਮੂਹਰੇ ਇੱਥੇ ਛੁਰੀ ਲੱਗੀ ਹੈ ਜੀ ਕਹੀ ਦੇ।
ਓਕੇ
ਇਹ ਛੁਰੀ ਕਹੀ ਨਾਲ ਮੰਨ ਕੇ ਚਲੋ ਲੋਹਾ ਵੀ ਵੱਢੋਗੇ, ਲੋਹਾ ਵੀ ਵੱਢੂਗੀ, ਦੰਦਾ ਨਹੀਂ ਚ ਪੈਂਦਾ ਜੀ।
ਓਕੇ,
ਹਾਂਜੀ ਹਾਂਜੀ, ਇੱਕ ਆਹ ਖੁਰਪੀ ਬਣਾਈ ਹੈ ਜੀ ਆਪਾਂ, ਆਮ ਖੁਰਪੀਆਂ ਇੱਥੋਂ ਟੁੱਟ ਜਾਂਦੀਆਂ ਘੰਡੀ ਕੋਲੋਂ, ਮੁੱਠਾ ਟੁੱਟ ਜਾਂਦਾ ਜੀ।
ਠੀਕ ਹੈ ਜੀ। ਜੀ ਜੀ।
ਇਹ ਮੰਨ ਕੇ ਚਲੋ ਛੁਰੀ ਲੱਗੀ ਇਹਦੇ ਮੂਹਰੇ ਵੀ ਕਹੀ ਵਾਲੀ ਜੀ।
ਜਿਉਂ ਜਿਉਂ ਘਸੀ ਜਾਊ ਜੀ ਇਹ, ਜਿਉਂ ਜਿਉਂ ਤਿੱਖੀ ਹੋਈ ਜੀ, ਉਹਨੂੰ ਤਿੱਖੀ ਕਰਨ ਦੀ, ਹਾਂ, ਇਹਨੂੰ ਤਿੱਖੀ ਕਰਨ ਦੀ ਲੋੜ ਨਹੀਂ ਜੀ।
ਅੱਛਾ, ਆਪਦੇ ਆਪੇ ਤਿੱਖੀ ਹੋਈ ਜਾਣੀ ਆ, ਜਿੰਨੀ ਚੱਲੀ ਜਾਣੀ ਉਨੀ ਤਿੱਖੀ ਹੋਈ ਜਾਣੀ ਆ।
ਹਾਂਜੀ ਹਾਂਜੀ, ਇਹਦਾ ਟੁੱਟਣ ਵਾਲਾ ਕੋਈ ਮਸਲਾ ਹੀ ਨਹੀਂ ਜੀ।
ਓਕੇ,
ਲਾਈਫ ਟਾਈਮ ਦੀ ਵੈਲਿਡਿਟੀ ਇਹਦੀ ਹੈ ਜੀ।
ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਵੀਰੇ,
ਇਹ ਦੋ ਸੌ ਰੁਪਏ ਦੀ ਹੈ ਜੀ।
ਜੇ ਆਪਾਂ ਜਿਵੇਂ ਹੁਣ ਕਹੀਆਂ ਨੇ, ਕਹੀਆਂ ਤਾਂ ਬਹੁਤ ਲੋਕ ਮਹਿੰਗੀਆਂ ਬਣਾਉਂਦੇ ਨੇ, ਕਹੀ ਦਾ ਤੁਸੀਂ ਕੀ ਰੇਟ?
ਕਹੀ ਆਪਾਂ ਦਿੰਨੇ ਆ ਜੀ ਬਿਨਾਂ ਦਸਤੇ ਤੋਂ ਚਾਰ ਸੌ ਰੁਪਏ ਦੀ, ਸਾਰਾ ਸ- ਦਸਤਾ ਪਾ ਕੇ ਦਿੰਨੇ ਆ ਜੀ ਪੰਜ ਸੌ ਰੁਪਏ ਦੀ।
ਜਿਹੜੀ ਉਹਦੇ ਦਸਤਾ ਪਾ ਕੇ? ਠੀਕ ਆ।
ਹਾਂਜੀ ਹਾਂਜੀ।
ਤੇ ਵੀਰੇ ਜਿਵੇਂ ਤੁਹਾਡਾ ਨੰਬਰ ਦੱਸੋ ਕਰਾ।
ਨੰਬਰ ਸਾਡਾ ਅਠਾਨਵੇਂ ਸੱਤ ਸੌ ਇੱਕੀ ਛਪੰਜਾ ਇੱਕ ਸੌ ਅੱਠ ਹੈ ਜੀ।
ਅਠਾਨਵੇਂ ਸੱਤ ਸੌ ਇੱਕੀ ਛਪੰਜਾ ਇੱਕ ਸੌ ਅੱਠ।
ਛਪੰਜਾ ਇੱਕ ਸੌ ਅੱਠ ਜੀ।
ਆਪਣਾ ਏਰੀਆ ਜੀ?
ਹਾਂਜੀ, ਸਾਡਾ ਪੱਖੋ ਕਲਾਂ ਪਿੰਡ ਹੈ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ।
ਤੇ ਉੱਥੇ ਜੇ ਕਿਸੇ ਨੇ ਆ ਕੇ ਲੈਣਾ ਤਾਂ ਉੱਥੋਂ ਵੀ ਲੈ ਸਕਦਾ?
ਜੇ ਕਿਸੇ ਨੇ ਬਾਈ ਨੇ ਆਪਣੇ ਕੋਲੋਂ ਜਾ ਕੇ ਵਰਕਸ਼ਾਪ ਤੋਂ ਸਮਾਨ ਲੈਣਾ ਜੀ, ਉੱਥੋਂ ਜਾ ਕੇ ਵੀ ਲੈ ਸਕਦੇ ਨੇ। ਜਿਹੜੀ ਜਿਹੜੀਆਂ ਆਪਾਂ ਆਈਟਮਾਂ ਬਣਾਉਣੇ ਆ ਜੀ, ਬਾਕੀ ਜਿਹੜੀਆਂ ਜਿਹੜੀਆਂ ਆਪਾਂ ਆਈਟਮਾਂ ਤੁਹਾਨੂੰ ਦੱਸੀਆਂ ਜੀ, ਇਹ ਸਾਰੀਆਂ ਆਈਟਮਾਂ ਆਪਾਂ ਆਨਲਾਈਨ ਅਗਲੇ ਦੇ ਘਰੇ ਪਹੁੰਚਦੇ ਕਰਦੇ।
ਜੀ ਜੀ ਜੀ।
ਹਾਂਜੀ ਹਾਂਜੀ
ਤੇ ਮਤਲਬ ਜੋ ਆਪਾਂ ਗਾਰੰਟੀ ਬੋਲੀ ਆ ਵੀਡੀਓ 'ਚੋਂ ਸਾਰੀ ਮਿਲੂਗੀ?
ਹਾਂਜੀ ਹਾਂਜੀ ਹਾਂਜੀ। ਇੱਕ ਸਾਲ ਦੀ ਆਪਾਂ ਫਿਲਟਰ ਦੀ ਗਾਰੰਟੀ ਲੈਤੀ ਹੈ ਜੀ, ਉਹ ਆਪਾਂ ਦੇਵਾਂਗੇ ਜੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ, ਵਧੀਆ ਚੀਜ਼ਾਂ ਤੁਸੀਂ ਬਣਾਉਂਦੇ ਹੋ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।